ਤਾਂ ਮਿੱਤਰੋ, ਚੜਾ ਲਿਆ ਸੀ ਪਤੰਗ ਉਹ ਸੀ।
ਲਾ ਲਾਓ ਪੇਚਾ ਬਾਈ।
ਦਾਦਾ ਜੀ।
ਤੂੰ ਤਾਂ ਚੜਾਇਆ ਵੀ ਨਹੀਂ ਹਜੇ। ਲਾ ਦੀ ਅੰਬਰਾਂ ਪਾਰ। ਕਿਵੇਂ ਸਾਰੇ ਲਾਈਨਾਂ 'ਚ ਬੈਠੇ ਨੇ, ਇਹ ਸਾਡੇ ਦਰਸ਼ਕ ਨੇ, ਪਤੰਗਬਾਜ਼ੀ ਦੇਖਣ ਆਏ ਨੇ ਇਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਚੜਾਉਣ ਜਾ ਰਹੇ ਹਾਂ ਪਤੰਗ ਤੇ ਬਲੌਗ ਬਹੁਤ ਘੈਂਟ ਹੋਊਗਾ, ਤੁਸੀਂ ਬਲੌਗ ਨਾਲ ਬਣੇ ਰਹੋ।
ਪਾਪਾ ਤੈਨੂੰ ਉਹ ਪਾਪਾ ਤੈਨੂੰ ਚੜਾਇਆ ਹੋਇਆ।
ਚੜਦਾ ਹੀ ਨਹੀਂ। ਕੀ ਹੋ ਗਿਆ? ਕਲਾਮ ਸਹੀ ਕਰਨ ਦੇ ਮੈਨੂੰ ਲੱਗਦਾ। ਪਤੰਗ ਆਪਣਾ ਇਕੱਠਾ ਜਿਹਾ ਹੋਣ ਲੱਗ ਗਿਆ ਤੇ ਹੁਣ ਮੈਂ ਸਪੈਸ਼ਲ ਚੇਪੀ ਲੈ ਕੇ ਆਇਆ ਇਹਦੇ ਖਾਤਰ ਇੱਥੇ ਲਾਉਣ ਨੂੰ। ਪੈਕਿੰਗ ਚ ਆਉਣ ਲੱਗ ਗਈ ਹੁਣ ਚੇਪੀ ਵੀ, ਪਹਿਲਾਂ ਆਈ ਆਉਂਦੀ ਸੀ। ਲੈ ਪੁੱਤ ਫੜਾ ਕੈਂਚੀ ਕੁੰਚੀ।
ਪਾਪਾ, ਹੁਣ ਇਹ ਨਵੀਆਂ ਲੈ, ਅੱਜ ਨਵੀਆਂ ਲੈ।
ਕਰੀਏ ਸੈੱਟ। ਉਧਰ ਉਹ ਜਸਨ ਹੋਰੀ ਚੜਾਈ ਜਾਂਦੇ ਨੇ ਪਤੰਗ, ਉਹਨਾਂ ਦਾ ਪਤੰਗ ਚੜ ਨਹੀਂ ਰਿਹਾ। ਆ ਫਿਰਦੇ ਨੇ।
ਡਿੱਗ ਜੂ।
ਆਹ ਕਿਹੜੀ ਡੋਰ ਆ ਜਿਹੜੀ ਤੇਰੇ ਕੋਲ ਹੈ?
ਇਹ ਫਾਈਟਰ ਵੀ ਆ, ਨਗਨ ਦਾ ਵੀ ਆ।
ਇਹ ਤਾਂ ਆਮ ਵਿਕਦੀਆਂ ਹੋਣਗੀਆਂ।
ਕਿਹੜੀ ਆ?
ਆਹ ਡੋਰਾਂ ਦੇਖਾਂ। ਤਲਾਮ ਗਲਤ ਲੱਗਦੀ ਆ ਮੈਨੂੰ ਤਾਂ, ਤਾਂ ਹੀ ਨਹੀਂ ਚੜਦਾ, ਇੱਕ ਪਾਸੇ ਘੁੰਮ ਜਾਂਦਾ ਹੈ।
ਇੱਕ ਪਾਸੇ ਨੂੰ
ਪਤੰਗ ਆ, ਪਤੰਗ ਤੇ ਬਾਹਲਾ ਪੁਰਾਣਾ
ਇਹ ਇੱਥੋਂ ਨਹੀਂ ਉੱਡਣਾ।
ਕਿਤੇ ਇਹ ਨਾ ਸਮਝੀ ਜਾਇਓ ਵੀ ਡੋਰ ਪਤਾ ਨਹੀਂ ਕਿਹੜੀ ਹੋਊਗੀ। ਇਹ ਤਾਂ ਆਪਣੇ ਕੋਲ ਦੇਸੀ ਡੋਰ ਹੈਗੀ, ਦੂਜੀ ਤੇ ਬੈਨ ਲੱਗਿਆ ਹੋਇਆ, ਉਹ ਤਾਂ ਆਪਾਂ ਉਹਦੇ ਨਾਲ ਤਾਂ ਚੜਾਉਂਦੇ ਨਹੀਂ ਹੈਗੇ।
ਚੀਜ਼ ਤੇ ਤੇ ਉਹ ਕੋਲੰਗਾ
ਇਹੋ ਜਿਹੀਆਂ ਲੈ ਕੇ ਆਉਣੀਆਂ ਜਿਹੜੀਆਂ ਬਸ ਵਿਕਦੀਆਂ ਨੇ ਦੁਕਾਨਾਂ ਤੇ, ਆਮ ਵਿਕਦੀਆਂ ਨੇ, ਜਿਨ੍ਹਾਂ ਤੇ ਕੋਈ ਪਾਬੰਦੀ ਨਹੀਂ।
ਬਰਨਾ ਤੁਸੀਂ ਉੱਧਰ।
ਲਾਈ ਹੋਈ ਚੇਪੀ ਫੇਰ ਲੈ ਗਈ, ਕਾਲੀ ਚੇਪੀ, ਹੁਣ ਚਿੱਟੀ ਚੇਪੀ ਲਾਉਣੇ ਆ। ਕਿਉਂ ਪਾਉਣਾ ਪੇਚਾ ਸਾਡੇ ਨਾਲ?
ਉਹ ਸੀ ਤੁਹਾਡਾ ਹਜੇ ਤੱਕ ਚੜਿਆ ਵੀ ਨਹੀਂ।
ਸਾਡਾ ਤੇ ਤੁਹਾਡੇ ਨਾਲ ਉੱਚਾ ਜਾਊਗਾ, ਸਾਡੇ ਕੋਲ ਡੋਰਾਂ ਬਹੁਤ ਘੈਂਟ ਨੇ।
ਉਹੀ ਆ ਉਹਨਾਂ।
ਇੱਧਰ ਲਈ ਆ ਹੋ ਜਾਂਦਾ ਸਾਡਾ। ਕਿਉਂ ਡਾਂਸ ਕਰਨੇ ਆਂਦਾ?
ਆ ਛੱਡ।
ਓ ਹੋ ਹੋ, ਦੇਖੋ ਸਾਨੂੰ ਪਤੰਗ ਉਡਾਉਂਦਿਆਂ ਨੂੰ ਦੇਖ ਕੇ ਕਿੰਨੇ ਬੱਚੇ ਆ ਗਏ।
ਵਲੌਗਰ ਇਹ।
ਕਿਵੇਂ ਹੋ ਬੱਚਿਓ?
ਐਸ ਤਾਂ ਠੀਕ ਆ, ਬਸ ਪਤੰਗ ਹੀ ਨਹੀਂ ਉੱਡਿਆ, ਉਹੀ ਦੇਖਣ ਆਏ ਆ ਕਦੋਂ ਉੱਡੂਗਾ।
ਉਡਾਵਾਂਗੇ ਪਤੰਗ ਵੀ, ਕੋਸ਼ਿਸ਼ ਕਰਨ ਵਾਲਿਆਂ ਦੀ ਹਾਰ ਨਹੀਂ ਹੁੰਦੀ, ਕੋਸ਼ਿਸ਼ ਕਰਨੀ ਚਾਹੀਦੀ ਹੈ।
ਪਤੰਗ ਹੀ ਉੱਡ ਜੂ। ਵਧੀਆ ਗਾ ਪਤੰਗ ਉੱਡ ਜੂਗਾ।
ਆਪਣੇ ਪਹਿਲਾਂ ਵਾਲੇ ਪਤੰਗ ਟੁੱਟ ਗਏ, ਹੁਣ ਆਪਾਂ ਦੋ ਨਵੇਂ ਪਤੰਗ ਲੈ ਕੇ ਆਏਂਗੇ, ਟੌਮ ਜੈਰੀ ਵਾਲੇ। ਟੌਮ ਤਾਂ ਇਹ 'ਚ ਹੈ ਨਹੀਂ ਹਨਾ, ਜੈਰੀ ਹੈ।
ਫੜੋ ਕੋਈ।
ਵਾਹ ਵਾਹ।
ਲਓ ਬਈ, ਚੜ੍ਹਨ ਲੱਗ ਗਿਆ ਸਾਡਾ ਪਤੰਗ।
ਚਰਖੜੀ ਫੜ ਫੜ ਪੇਟੀ ਭਰਾ।
ਇਹ ਕਾਮਯਾਬ ਆ ਉਹ 5 ਰੁਪਈਆਂ ਵਾਲਾ, 20 ਰੁਪਏ ਵਾਲਾ ਚੜ੍ਹੇ ਨਹੀਂ।
ਆ ਜਾ ਆ ਜਾ ਆ ਜਾ।
ਪੇਚਾ ਲਾਵਾਂਗੇ, ਪੇਚਾ ਇਹਨਾਂ ਨਾਲ ਪੇਚਾ ਪਾਵਾਂਗੇ। ਤੁਸੀਂ ਤਾਂ ਚੜਾਈ ਨਹੀਂ ਆਪਦੇ ਵਾਲਾ।
ਤਾਂ ਮਿੱਤਰੋ, ਚੜਾ ਲਿਆ ਸੀ ਪਤੰਗ ਉਹ ਸੀ।
ਕਿਉਂ ਜਾਂਦਾ ਨਾ, ਦੇਖ ਮੇਰੇ ਕਿੰਨੀ ਵੀ ਕਰਦੀ। ਲਾ ਦੀਏ, ਲਾਓ ਪੇਚਾ ਬਾਈ।
ਦਾਦਾ ਜੀ।
ਤੂੰ ਤਾਂ ਚੜਾਇਆ ਵੀ ਨਹੀਂ ਹਜੇ। ਲਾ ਦੀ ਅੰਬਰਾਂ ਪਾਰ।
ਉਹ ਸੀ ਆਪਣਾ ਪਤੰਗ ਉਹ ਸੀ।
ਇਹ 5 ਰੁਪਈਆ ਵਾਲਾ ਜ਼ਿਆਦਾ ਕਾਮਯਾਬ ਹੈ ਨਾ, 5 ਰੁਪਈਆ ਵਾਲਾ ਬਾਹਲਾ ਕਾਮਯਾਬ ਹੈ। ਮੇਰੇ ਕਿੰਨੀ ਮਾਰਦੀ, ਮੇਰੇ ਕਿੰਨੀ।
ਸਾਡੇ ਨਹੀਂ ਮਾਰ।
ਉਹ ਦੇਖੋ।
ਲੈ ਫੜੀ।
ਉਹਨਾਂ ਦਾ ਪਤੰਗ ਨਹੀਂ ਚੜ ਰਿਹਾ।
ਉਹ ਜਸ਼ਨ, ਫੜ ਲੈ।
ਲਓ ਬਈ, ਇੱਕ ਬੰਦਾ ਸਾਡਾ ਹੋਰ ਆ ਗਿਆ ਪਤੰਗ ਚੜਾਉਣ ਵਾਲਾ।
ਇੱਧਰ ਵੀ ਫੈਕਟਰੀ ਆ।
ਇਹਨਾਂ ਦੇ ਸਾਰੇ ਕਿਤੇ ਫੈਕਟਰੀ ਹੈ।
ਚਾਚੀ, ਇੱਧਰ ਵੀ ਫੈਕਟਰੀ ਆ।
ਉਧਰ ਸਾਰਾ ਗੁੱਟ ਤੇ ਫੈਕਟਰੀ ਦਾ। ਚਲੋ ਪਾਓ ਖਿੱਚ।
ਇੱਧਰ ਬੱਚੇ ਦੇਖੋ ਕਿਵੇਂ ਸਾਰੇ ਲਾਈਨਾਂ 'ਚ ਬੈਠੇ ਨੇ। ਇਹ ਸਾਡੇ ਦਰਸ਼ਕ ਨੇ, ਪਤੰਗਬਾਜ਼ੀ ਦੇਖਣ ਆਏ ਨੇ ਇਹ ਪਤੰਗਬਾਜ਼ੀ। ਸਾਡੇ ਆ ਪਤੰਗ ਦੀ ਵੀ ਤੀਲ ਟੁੱਟ ਗਈ, ਪਰ ਇਹਨੂੰ ਐਂ ਚੜਾ ਚੜੂ ਦੇਵਾਂਗੇ। ਲਓ, ਮੰਮੀ ਸਾਨੂੰ ਬੋਲ ਮਾਰਨ ਲੱਗ ਗਈ, ਕਹਿੰਦੀ ਕਦੋਂ ਦੇ ਲੱਗੇ ਪਤੰਗ ਚੜਾਉਣਾ, ਹੁਣ ਥੱਲੇ ਵੀ ਆ ਜਾਓ।
ਜਿੰਨੇ ਵਜੇ ਤੱਕ ਵੀ।
ਕਹਿੰਦੀ ਸ਼ਾਮ ਹੋ ਗਈ ਹੁਣ।
ਬਹੁਤ ਮਜ਼ਾ ਆਇਆ ਸੀ।
ਹਾਂਜੀ ਮਿੱਤਰੋ, ਜੇ ਤੁਹਾਨੂੰ ਆਪਣਾ ਅੱਜ ਦਾ ਬਲੌਗ ਵਧੀਆ ਲੱਗਾ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਬਾਕੀ ਆਪਾਂ ਇੰਸਟਾਗ੍ਰਾਮ ਤੇ ਨਿਊ ਅਕਾਊਂਟ ਬਣਾਇਆ ਹੈਗਾ ਮਾਲਵੇ ਵਾਲਾ, ਉਹਨੂੰ ਜਾ ਕੇ ਫੋਲੋ ਕਰ ਲਓ। ਧੰਨਵਾਦ ਜੀ।